ਕੇਂਦਰ ਸਰਕਾਰ ਵੱਲੋਂ B B M B ਵਿੱਚ ਪੰਜਾਬ ਦੀ ਹਿੱਸੇਦਾਰੀ ਨੂੰ ਖਤਮ ਕਰਨ ਦਾ ਵਿਰੋਧ ਜਿੱਥੇ ਕਈ ਰਾਜਨੀਤਿਕ ਪਾਰਟੀਆਂ ਕਰ ਰਹੀਆਂ ਨੇ, ਉੱਥੇ ਜਲੰਧਰ ਵਿਖੇ ਅੱਜ ਛੱਬੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਸ ਦੇ ਵਿਰੋਧ ਵਿੱਚ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪੰਜਾਬ ਵਿੱਚ ਇਸ ਦੀ ਹਿੱਸੇਦਾਰੀ ਖਤਮ ਕਰਨ ਤੋਂ ਬਾਅਦ ਰਵਾਇਤੀ ਪਾਰਟੀਆਂ ਇਸ ਲਈ ਅੱਥਰੂ ਤਾਂ ਵਹਾ ਰਹੀਆਂ ਨੇ, ਪਰ ਇਹ ਸਭ ਉਹਨਾਂ ਵੱਲੋਂ ਸਿਰਫ ਡਰਾਮਾ ਕੀਤਾ ਜਾ ਰਿਹਾ। ਕਿਸਾਨ ਆਗੂ ਕਸ਼ਮੀਰ ਸਿੰਘ ਨੇ ਕਿਹਾ ਕਿ ਜਦੋਂ ਕੇਂਦਰ ਸਰਕਾਰ ਵੱਲੋਂ ਇਸ ਨੂੰ ਪਾਸ ਕੀਤਾ ਜਾਣਾ ਸੀ, ਉਸ ਵੇਲੇ ਵਿਰੋਧੀ ਪਾਰਟੀਆਂ ਨੇ ਇਸ ਦਾ ਵਿਰੋਧ ਕਿਉਂ ਨਹੀਂ ਕੀਤਾ?
ਅੱਜ ਜੋ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਸਾਡੇ ਇਸ ਹੱਕਾਂ ਦੀ ਆਵਾਜ਼ ਨੂੰ ਹਮੇਸ਼ਾ ਸਾਡੀ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈ ਆ। ਤੇ ਅੱਜ ਜੋ ਸਾਡੀ ਪੰਜਾਬ ਦੀ ਭਾਖੜਾ ਡੈਮ ਦੇ ਵਿੱਚੋਂ ਹਿੱਸੇਦਾਰੀ ਇਹ ਸਰਕਾਰ ਨੇ ਖਤਮ ਕਰਤੀ ਆ, ਮੋਦੀ ਸਰਕਾਰ ਨੇ, ਉਹਦੇ ਲਈ ਅਸੀਂ ਛੱਬੀ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਥੇ ਧਰਨਾ ਦੇਣ ਜਾ ਰਹੀਆਂ ਆ। ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾਣੇ ਨੇ, ਉਹਦੇ ਰੋਸ ਵਜੋਂ ਅਸੀਂ ਆਏ ਆ। ਜਦੋਂ ਇਹ ਭਾਖੜਾ ਡੈਮ ਬਣਿਆ ਪੰਜਾਬ ਦੀ ਧਰਤੀ ਤੇ, ਉਦੋਂ ਦੋ ਮੈਂਬਰ ਲੱਗਦੇ ਸੀ, ਇੱਕ ਪੰਜਾਬ ਦਾ ਤੇ ਇੱਕ ਹਰਿਆਣੇ ਦਾ। ਇੱਕ ਵਾਰੀ ਉਹਨਾਂ ਦਾ ਲੱਗਦਾ ਸੀ, ਇੱਕ ਸਾਡਾ, ਇੱਕ ਬਿਜਲੀ ਤੇ ਲੱਗਦਾ, ਇੱਕ ਪਾਣੀ ਤੇ ਲੱਗਦਾ ਸੀਗਾ, ਤੇ ਦੋਨਾਂ ਦੇ ਮੈਂਬਰ ਲੱਗਦੇ। ਅੱਜ ਸਾਡੀ ਹਿੱਸੇਦਾਰੀ ਖਤਮ ਕਰਕੇ ਸਾਡੇ ਨਾਲ ਬਹੁਤ ਵੱਡਾ ਮਤਰੇਈ ਮਾਂ ਨਾਲ ਧਰੋਹ ਸਰਕਾਰ ਕਰ ਰਹੀ ਆ। ਜਿਵੇਂ ਸਰਕਾਰਾਂ, ਦੇਸ਼ ਦੀਆਂ ਸਰਕਾਰਾਂ ਪਬਲਿਕ ਦੀ ਮਾਂ ਹੁੰਦੀ ਆ, ਪਰ ਇਹ ਉਹ ਵਤੀਰਾ ਨਹੀਂ ਕਰ ਰਹੀ। ਇਹ ਸਾਡੇ ਨਾਲ ਇੱਕ ਬਦਲਾ ਲਊ ਭਾਵਨਾ ਦੀ ਨੀਤੀ ਦੇ ਨਾਲ ਚੱਲ ਰਹੀ ਆ। ਇਹ ਨੀਤੀ ਨੂੰ ਕਦੀ ਵੀ ਸਹਿਣ ਨਹੀਂ ਕਰਾਂਗੇ। ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪੂਰੇ ਕਿਸਾਨ ਵੀਰ, ਪੰਜਾਬੀ ਵੀਰਾਂ ਨੂੰ ਕਹਿਣਾ ਚਾਹੁੰਦਾ, ਇਹ ਸਰਕਾਰ ਨਾਲ ਟੱਕਰ ਲੈਣ ਦੇ ਲਈ ਸਾਨੂੰ ਇੱਕ ਮੁੱਠ ਹੋਣਾ ਪੈਣਾ। ਸਾਨੂੰ ਰਵਾਇਤੀ ਪਾਰਟੀਆਂ ਅੱਜ ਮਗਰਮੱਛ ਦੇ ਅੱਥਰੂ ਬਹਾ ਰਹੀਆਂ ਨੇ। ਉਹਨਾਂ ਨੇ ਜਦੋਂ ਇਹ ਕਾਨੂੰਨ ਉੱਨੀ ਦੇ ਵਿੱਚ ਉਧਰ ਸ਼ੁਰੂ ਕੀਤੇ ਸੀ ਨਹੀਂ ਬਣਾਉਣੇ, ਉਦੋਂ ਆਣ ਕੇ ਬਾਹਰ ਕਿਸੇ ਪੰਜਾਬ ਦੇ ਐਮਪੀ ਨੇ ਆਵਾਜ਼ ਨਹੀਂ ਚੱਕੀ। ਅੱਜ ਇਹ ਕਹਿ ਰਹੇ ਨੇ। ਤੇ ਦੂਜੇ ਪਾਸੇ ਜਿੱਦਣ ਇਲੈਕਸ਼ਨ ਹੋ ਗਈ ਆ ਪੰਜਾਬ ਦੇ ਵਿੱਚ, ਉਸ ਲਈ ਇਹ ਸਰਕਾਰ ਦੇ ਮਜੀਠੀਆ ਸਾਹਿਬ ਨੇ ਕਹਿ ਦਿੱਤਾ, ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਬਈ ਅਸੀਂ ਬੀਜੇਪੀ ਨਾਲ ਸਮਝੌਤਾ ਕਰਾਂਗੇ, ਅਸੀਂ ਇਹ ਚੀਜ਼ਾਂ ਸਹਿਣ ਨਹੀਂ ਕਰਾਂਗੇ ਕਿਸੇ ਵੀ ਕੀਮਤ ਵਿੱਚ। ਇਹਨਾਂ ਨੂੰ ਲੋਕ ਮੂੰਹ ਤੋੜਵਾਂ ਜਵਾਬ ਦੇਣਗੇ, ਇਹਨਾਂ ਦੀਆਂ ਸੀਟਾਂ ਦਸ ਤੋਂ ਬਾਰਾਂ ਨਹੀਂ ਆਉਣੀਆਂ। ਦੇਖਿਓ ਅਸੀਂ ਪੰਜਾਬ ਦੇ ਲੋਕ ਇਹਨਾਂ ਦਾ ਕੀ ਹਾਲ ਕਰਨਗੇ। ਇਹ ਜਿਹੜੀਆਂ ਗਿੱਦੜ ਲੂੰਬਾ ਚੱਲ ਲੂੰਬੜ ਚਾਲਾਂ ਕਰ ਰਹੇ ਪੰਜਾਬ ਦੇ ਲੋਕਾਂ ਨਾਲ, ਇਹ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀਆਂ ਕਦੀ ਵੀ।
ਇਸ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਵੀ ਕੇਂਦਰ ਸਰਕਾਰ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ।
ਦੇਖੋ ਤਾਂ ਐਵੇਂ ਜਦੋਂ ਹੁਣ ਜਦੋਂ ਜਥੇਬੰਦੀਆਂ ਤੁਰ ਪੈਂਦੀਆਂ ਤੇ ਉਦੋਂ ਐਵੇਂ ਮਗਰਮੱਛ ਵਾਲੇ ਅੱਥਰੂ ਬਹਾਉਂਦੇ ਨੇ। ਜਦੋਂ ਉੱਥੇ ਜਦੋਂ ਵਿਧਾਨ ਸਭਾ ਦੇ ਵਿੱਚ ਲਿਆਂਦਾ, ਲੋਕ ਸਭਾ ਦਾ ਇਹ ਮਾਮਲਾ ਆਇਆ, ਉਦੋਂ ਕਿਉਂ ਨਹੀਂ ਬਾਤ ਚੱਕੀ, ਉਦੋਂ ਕੋਈ ਬੋਲਿਆ? ਅੱਜ ਇਹ ਜਥੇਬੰਦੀਆਂ ਨੇ ਬਾਤ ਚੱਕੀ ਆ ਤੇ ਅੱਜ ਇਹ ਕਰਦੇ ਨੇ। ਕਿੰਨਾ ਚਿਰ ਜਾ ਕੇ ਦਿੱਲੀ ਸਾਡੇ ਨਾਲ ਬੈਠੇ ਨੇ, ਕਿੱਥੇ ਨਹੀਂ ਪੰਜਾਬ ਦੇ ਵਿੱਚ ਕੀ ਸਾਡੇ ਨੇ ਕੀਤਾ। ਇਹ ਸਭ ਕੁਝ ਇਹਨਾਂ ਡਰਾਮਾ ਆ। ਇਹ ਡਰਾਮੇ ਲੋਕੀ ਆਹ ਦਸ ਤਰੀਕ ਨੂੰ ਜਵਾਬ ਦੇਣਾ, ਪਤਾ ਲੱਗ ਜਾਣਾ।
ਪਿਛਲੇ ਦਿਨੀ ਕੁਝ ਜਥੇਬੰਦੀਆਂ ਰਾਜਪਾਲ ਦਾ ਵੀ ਕੋਠੀ ਦਾ ਘਿਰਾਵ ਕਰਨ ਪਹੁੰਚ ਗਈਆਂ ਸੀ ਇਸੀ ਮੁੱਦੇ ਨੂੰ ਲੈ ਕੇ।
ਹਾਂ, ਇਹ ਛੱਬੀ ਜਥੇਬੰਦੀਆਂ ਸੀਗੀਆਂ, ਰਾਜਪਾਲ ਸਾਹਿਬ ਨੂੰ ਮੰਗ ਪੱਤਰ ਦੇਣ ਗਈਆਂ ਸੀ ਵੀ ਛੱਬੀ ਤਰੀਕ ਨੂੰ ਅਸੀਂ ਉੱਥੇ ਉਹਨੂੰ ਮੰਗ ਪੱਤਰ ਦੇ ਕੇ ਆਈਆਂ ਪਿੱਛੇ ਚਾਰ ਤਰੀਕ ਨੂੰ, ਤੇ ਛੱਬੀ ਜਥੇਬੰਦੀਆਂ ਨੇ ਅੱਜ ਉਹਨਾਂ ਦੀ ਕਾਲ ਲਈ, ਉਹਦੇ ਮੁਤਾਬਕ ਅਸੀਂ ਕਰ ਰਹੇ ਹਾਂ।
S M Z news Punjab ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।